Aam Aadmi Party ਦੇ ਲੀਡਰਸ ਆਪਣੇ ਕੰਮਾਂ ਤੋਂ ਜ਼ਿਆਦਾ ਆਪਣੇ ਵਿਆਹਾਂ ਨੂੰ ਲੈ ਕੇ ਚਰਚਾ 'ਚ ਰਹਿੰਦੇ ਨੇ ਤੇ ਹੁਣ ਇਸ ਲਿਸਟ 'ਚ ਇੱਕ ਹੋਰ ਨਾਮ ਸ਼ਾਮਿਲ ਹੋ ਗਿਆ ਹੈ ਮੰਤਰੀ ਅਨਮੋਲ ਗਗਨ ਮਾਨ ਦਾ, ਜਿਨ੍ਹਾਂ ਦਾ ਕੱਲ੍ਹ ਯਾਨੀ 16 ਜੂਨ ਨੂੰ ਵਿਆਹ ਹੋਣ ਜਾ ਰਿਹਾ ਹੈ। ਅਨਮੋਲ ਗਗਨ ਮਾਨ ਦੇ ਵਿਆਹ ਦੇ ਫੰਕਸ਼ਨਸ ਦੀਆਂ ਤਸਵੀਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੇ ਇਹਨਾਂ ਦੇ ਮਹਿੰਦੀ ਦੇ ਫੰਕਸ਼ਨ ਦੀਆਂ ਤਸਵੀਰਾਂ ਸਾਹਮਣੇ ਆ ਗਈਆਂ ਨੇ। ਪਰ ਇਹ ਆਮ ਆਦਮੀ ਪਾਰਟੀ ਦੀ ਕੋਈ ਪਹਿਲੀ ਲੀਡਰ ਨਹੀਂ ਹੈ ਜਿਨ੍ਹਾਂ ਦਾ ਸੱਤਾ 'ਚ ਆਉਣ ਤੋਂ ਬਾਅਦ ਵਿਆਹ ਹੋਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਬਹੁਤ ਸਾਰੇ ਲੀਡਰਸ ਦਾ, ਆਮ ਆਦਮੀ ਪਾਰਟੀ ਦੇ ਲੀਡਰਸ ਦਾ ਵਿਆਹ ਹੋ ਚੁੱਕਿਆ ਹੈ ਤੇ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਨ੍ਹਾਂ ਦਾ ਸੱਤਾ 'ਚ ਆਉਂਦੇ ਹੀ ਵਿਆਹ ਹੋ ਗਿਆ। ਤੇ ਸਭ ਤੋਂ ਦਿਲਚਸਪ ਗੱਲ ਇਸ ਵਿੱਚ ਇਹ ਰਹੀ ਕਿ ਉਹਨਾਂ ਦਾ ਏਜ ਡਿਫਰੈਂਸ ਉਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ ਦਾ ਤੇ ਭਗਵੰਤ ਮਾਨ ਦਾ ਬਹੁਤ ਜ਼ਿਆਦਾ ਸੀ, ਜਿਸ ਕਾਰਨ ਇਹ ਵਿਆਹ ਬਹੁਤ ਜ਼ਿਆਦਾ ਚਰਚਾ 'ਚ ਰਿਹਾ ਤੇ ਹੁਣ ਇਹ ਦੋਨੋਂ ਮਾਤਾ ਪਿਤਾ ਵੀ ਬਣ ਚੁੱਕੇ ਨੇ। ਤੇ ਖਾਸ ਗੱਲ ਇਹ ਹੈ ਕਿ ਸੱਤਾ 'ਚ ਆਉਣ ਤੋਂ ਬਾਅਦ ਯਾਨੀ ਆਪਣੇ ਕਾਰਜਕਾਲ ਦੇ ਦੌਰਾਨ ਪਿਤਾ ਬਣਨ ਵਾਲੇ ਭਗਵੰਤ ਮਾਨ ਪੰਜਾਬ ਦੇ ਪਹਿਲੇ ਸੀਐਮ ਬਣ ਚੁੱਕੇ ਨੇ। ਇਸ ਤੋਂ ਬਾਅਦ ਨਾਮ ਆਉਂਦਾ ਹੈ ਬਰਨਾਲਾ ਤੋਂ ਦੋ ਵਾਰ ਐਮਐਲਏ ਬਣ ਚੁੱਕੇ ਤੇ ਹੁਣ ਸੰਗਰੂਰ ਤੋਂ ਐਮਪੀ ਬਣ ਚੁੱਕੇ ਗੁਰਮੀਤ ਸਿੰਘ ਮੀਤ ਹੇਅਰ ਦਾ, ਜਿਨ੍ਹਾਂ ਦਾ ਵਿਆਹ ਡਾਕਟਰ ਗੁਰਵੀਨ ਕੌਰ ਨਾਲ ਹੋਇਆ। ਗੁਰਵੀਨ ਕੌਰ ਮੇਰਠ ਦੇ ਰਹਿਣ ਵਾਲੇ ਨੇ ਤੇ ਰੇਡੀਓਲੋਜਿਸਟ ਨੇ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਲੀਡਰਸ ਨੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਦਾ ਵਿਆਹ ਹੋ ਚੁੱਕਿਆ ਹੈ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਹਰਜੋਤ ਬੈਂਸ ਦੀ, ਜਿਨ੍ਹਾਂ ਦਾ ਵਿਆਹ ਆਈਪੀਐਸ ਆਫੀਸਰ ਜੋਤੀ ਯਾਦਵ ਨਾਲ ਹੋਇਆ ਤੇ ਹਰਜੋਤ ਬੈਂਸ ਸਕੂਲ ਐਜੂਕੇਸ਼ਨ ਮਿਨਿਸਟਰ ਨੇ ਪੰਜਾਬ ਦੇ ਤੇ ਐਮਐਲਏ ਨੇ ਅਨੰਦਪੁਰ ਸਾਹਿਬ ਤੋਂ। ਇਹਨਾਂ ਦਾ ਵਿਆਹ 25 ਮਾਰਚ 2023 ਨੂੰ ਹੋਇਆ। ਤੇ ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਨਰਿੰਦਰ ਕੌਰ ਭਰਾਜ ਦੀ, ਜੋ ਐਮਐਲਏ ਨੇ ਸੰਗਰੂਰ ਦੇ। ਇਹਨਾਂ ਦਾ ਵਿਆਹ ਆਮ ਆਦਮੀ ਪਾਰਟੀ ਦੇ ਵਰਕਰ ਮਨਦੀਪ ਸਿੰਘ ਨਾਲ ਹੋਇਆ 8 ਅਕਤੂਬਰ 2022 ਨੂੰ। ਤੇ ਤੁਹਾਨੂੰ ਦੱਸ ਦਈਏ ਕਿ ਨਰਿੰਦਰ ਕੌਰ ਭਰਾਜ ਯੰਗੈਸਟ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਹੁਣ ਵਿਧਾਨ ਸਭਾ 'ਚ। ਇਸ ਤੋਂ ਬਾਅਦ ਨਾਮ ਆਉਂਦਾ ਹੈ ਬਹੁਤ ਹੀ ਮਸ਼ਹੂਰ ਜੋੜੀ ਰਾਘਵ ਚੱਢਾ ਤੇ ਪਰਿਨੀਤੀ ਚੋਪੜਾ ਦਾ, ਜਿਨ੍ਹਾਂ ਦਾ ਵਿਆਹ 24 ਸਤੰਬਰ 2023 ਨੂੰ ਉਦੈਪੁਰ 'ਚ ਹੋਇਆ ਤੇ ਇੱਥੇ ਬਹੁਤ ਸਾਰੇ ਪੋਲੀਟੀਕਲ ਲੀਡਰਸ ਤੇ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ। ਇਸ ਦੇ ਨਾਲ ਹੀ ਗੱਲ ਕਰ ਲੈਂਦੇ ਹਾਂ ਨਰਿੰਦਰਪਾਲ ਸਿੰਘ ਦੀ, ਜੋ ਐਮਐਲਏ ਨੇ ਫਾਜ਼ਿਲਕਾ ਤੋਂ। ਉਹਨਾਂ ਦਾ ਵਿਆਹ ਵੀ 26 ਜਨਵਰੀ 2023 ਨੂੰ ਹੋਇਆ ਸੀ ਖੁਸ਼ਬੂ ਸਾਵਨ ਸੁਖ ਦੇ ਨਾਲ। ਇਹਨਾਂ ਦੇ ਵਿਆਹ 'ਚ ਸਭ ਤੋਂ ਜ਼ਿਆਦਾ ਦਿਲਚਸਪ ਗੱਲ ਇਹ ਰਹੀ ਕਿ ਇਹਨਾਂ ਨੇ ਆਪਣੇ ਜੋ ਚੋਣਾਂ ਤੋਂ ਪਹਿਲਾਂ ਹਲਫਨਾਮਾ ਲਿਖਿਆ ਜਾਂਦਾ ਹੈ, ਉਸ ਵੇਲੇ ਇਹਨਾਂ ਨੇ ਆਪਣੇ ਅਕਾਊਂਟ 'ਚ ਸਿਰਫ 16 ਤੋਂ 18 ਹਜ਼ਾਰ ਰੁਪਏ ਦਿਖਾਏ ਸੀ ਤੇ ਪਰ ਇਹਨਾਂ ਦੀ ਜੋ ਪਤਨੀ ਹੈ ਉਹਨਾਂ ਕੋਲ 200 ਕਿੱਲੇ ਜ਼ਮੀਨ ਹੈ ਉਹਨਾਂ ਦੀ ਫੈਮਿਲੀ ਦੇ ਕੋਲ, ਪਰ ਇਹਨਾਂ ਕੋਲ ਜੋ ਐਮਐਲਏ ਨੇ ਸਾਡੇ, ਇਹਨਾਂ ਕੋਲ ਸਿਰਫ 18,000 ਰੁਪਏ ਆਪਣੇ ਅਕਾਊਂਟ 'ਚ ਸੀ ਤੇ ਇਸ ਤੋਂ ਇਲਾਵਾ ਇਹਨਾਂ ਤੇ 3 ਲੱਖ ਰੁਪਏ ਦਾ ਕਰਜ਼ਾ ਵੀ ਸੀ। ਆਮ ਆਦਮੀ ਪਾਰਟੀ ਦੇ ਲੀਡਰਸ ਆਪਣੇ ਕੰਮਾਂ ਤੋਂ ਜ਼ਿਆਦਾ ਆਪਣੇ ਵਿਆਹਾਂ ਨੂੰ ਲੈ ਕੇ ਚਰਚਾ 'ਚ ਰਹਿੰਦੇ ਨੇ ਤੇ ਹੁਣ ਇਸ ਲਿਸਟ 'ਚ ਇੱਕ ਹੋਰ ਨਾਮ ਸ਼ਾਮਿਲ ਹੋ ਗਿਆ ਹੈ ਮੰਤਰੀ ਅਨਮੋਲ ਗਗਨ ਮਾਨ ਦਾ, ਜਿਨ੍ਹਾਂ ਦਾ ਕੱਲ੍ਹ ਯਾਨੀ 16 ਜੂਨ ਨੂੰ ਵਿਆਹ ਹੋਣ ਜਾ ਰਿਹਾ ਹੈ। ਅਨਮੋਲ ਗਗਨ ਮਾਨ ਦੇ ਵਿਆਹ ਦੇ ਫੰਕਸ਼ਨਸ ਦੀਆਂ ਤਸਵੀਰਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੇ ਇਹਨਾਂ ਦੇ ਮਹਿੰਦੀ ਦੇ ਫੰਕਸ਼ਨ ਦੀਆਂ ਤਸਵੀਰਾਂ ਸਾਹਮਣੇ ਆ ਗਈਆਂ ਨੇ। ਪਰ ਇਹ ਆਮ ਆਦਮੀ ਪਾਰਟੀ ਦੀ ਕੋਈ ਪਹਿਲੀ ਲੀਡਰ ਨਹੀਂ ਹੈ ਜਿਨ੍ਹਾਂ ਦਾ ਸੱਤਾ 'ਚ ਆਉਣ ਤੋਂ ਬਾਅਦ ਵਿਆਹ ਹੋਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਬਹੁਤ ਸਾਰੇ ਲੀਡਰਸ ਦਾ, ਆਮ ਆਦਮੀ ਪਾਰਟੀ ਦੇ ਲੀਡਰਸ ਦਾ ਵਿਆਹ ਹੋ ਚੁੱਕਿਆ ਹੈ ਤੇ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਨ੍ਹਾਂ ਦਾ ਸੱਤਾ 'ਚ ਆਉਂਦੇ ਹੀ ਵਿਆਹ ਹੋ ਗਿਆ।
ਤੇ ਸਭ ਤੋਂ ਦਿਲਚਸਪ ਗੱਲ ਇਸ ਵਿੱਚ ਇਹ ਰਹੀ ਕਿ ਉਹਨਾਂ ਦਾ ਏਜ ਡਿਫਰੈਂਸ ਉਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ ਦਾ ਤੇ ਭਗਵੰਤ ਮਾਨ ਦਾ ਬਹੁਤ ਜ਼ਿਆਦਾ ਸੀ, ਜਿਸ ਕਾਰਨ ਇਹ ਵਿਆਹ ਬਹੁਤ ਜ਼ਿਆਦਾ ਚਰਚਾ 'ਚ ਰਿਹਾ ਤੇ ਹੁਣ ਇਹ ਦੋਨੋਂ ਮਾਤਾ ਪਿਤਾ ਵੀ ਬਣ ਚੁੱਕੇ ਨੇ। ਤੇ ਖਾਸ ਗੱਲ ਇਹ ਹੈ ਕਿ ਸੱਤਾ 'ਚ ਆਉਣ ਤੋਂ ਬਾਅਦ, ਯਾਨੀ ਆਪਣੇ ਕਾਰਜਕਾਲ ਦੇ ਦੌਰਾਨ ਪਿਤਾ ਬਣਨ ਵਾਲੇ ਭਗਵੰਤ ਮਾਨ ਪੰਜਾਬ ਦੇ ਪਹਿਲੇ ਸੀਐਮ ਬਣ ਚੁੱਕੇ ਨੇ। ਇਸ ਤੋਂ ਬਾਅਦ ਨਾਮ ਆਉਂਦਾ ਹੈ ਬਰਨਾਲਾ ਤੋਂ ਦੋ ਵਾਰ ਐਮਐਲਏ ਬਣ ਚੁੱਕੇ ਤੇ ਹੁਣ ਸੰਗਰੂਰ ਤੋਂ ਐਮਪੀ ਬਣ ਚੁੱਕੇ ਗੁਰਮੀਤ ਸਿੰਘ ਮੀਤ ਹੇਅਰ ਦਾ, ਜਿਨ੍ਹਾਂ ਦਾ ਵਿਆਹ ਡਾਕਟਰ ਗੁਰਵੀਨ ਕੌਰ ਨਾਲ ਹੋਇਆ। ਗੁਰਵੀਨ ਕੌਰ ਮੇਰਠ ਦੇ ਰਹਿਣ ਵਾਲੇ ਨੇ ਤੇ ਰੇਡੀਓਲੋਜਿਸਟ ਨੇ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਲੀਡਰਸ ਨੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਦਾ ਵਿਆਹ ਹੋ ਚੁੱਕਿਆ ਹੈ। ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਹਰਜੋਤ ਬੈਂਸ ਦੀ, ਜਿਨ੍ਹਾਂ ਦਾ ਵਿਆਹ ਆਈਪੀਐਸ ਆਫੀਸਰ ਜੋਤੀ ਯਾਦਵ ਨਾਲ ਹੋਇਆ ਤੇ ਹਰਜੋਤ ਬੈਂਸ ਸਕੂਲ ਐਜੂਕੇਸ਼ਨ ਮਿਨਿਸਟਰ ਨੇ ਪੰਜਾਬ ਦੇ ਤੇ ਐਮਐਲਏ ਨੇ ਅਨੰਦਪੁਰ ਸਾਹਿਬ ਤੋਂ। ਇਹਨਾਂ ਦਾ ਵਿਆਹ 25 ਮਾਰਚ 2023 ਨੂੰ ਹੋਇਆ। ਤੇ ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਨਰਿੰਦਰ ਕੌਰ ਭਰਾਜ ਦੀ, ਜੋ ਐਮਐਲਏ ਨੇ ਸੰਗਰੂਰ ਦੇ। ਇਹਨਾਂ ਦਾ ਵਿਆਹ ਆਮ ਆਦਮੀ ਪਾਰਟੀ ਦੇ ਵਰਕਰ ਮਨਦੀਪ ਸਿੰਘ ਨਾਲ ਹੋਇਆ 8 ਅਕਤੂਬਰ 2022 ਨੂੰ। ਤੇ ਤੁਹਾਨੂੰ ਦੱਸ ਦਈਏ ਕਿ ਨਰਿੰਦਰ ਕੌਰ ਭਰਾਜ ਯੰਗੈਸਟ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਹੁਣ ਵਿਧਾਨ ਸਭਾ 'ਚ। ਇਸ ਤੋਂ ਬਾਅਦ ਨਾਮ ਆਉਂਦਾ ਹੈ ਬਹੁਤ ਹੀ ਮਸ਼ਹੂਰ ਜੋੜੀ ਰਾਘਵ ਚੱਢਾ ਤੇ ਪਰਿਨੀਤੀ ਚੋਪੜਾ ਦਾ, ਜਿਨ੍ਹਾਂ ਦਾ ਵਿਆਹ 24 ਸਤੰਬਰ 2023 ਨੂੰ ਉਦੈਪੁਰ 'ਚ ਹੋਇਆ ਤੇ ਇੱਥੇ ਬਹੁਤ ਸਾਰੇ ਪੋਲੀਟੀਕਲ ਲੀਡਰਸ ਤੇ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ। ਇਸ ਦੇ ਨਾਲ ਹੀ ਗੱਲ ਕਰ ਲੈਂਦੇ ਹਾਂ ਨਰਿੰਦਰਪਾਲ ਸਿੰਘ ਦੀ, ਜੋ ਐਮਐਲਏ ਨੇ ਫਾਜ਼ਿਲਕਾ ਤੋਂ। ਉਹਨਾਂ ਦਾ ਵਿਆਹ ਵੀ 26 ਜਨਵਰੀ 2023 ਨੂੰ ਹੋਇਆ ਸੀ ਖੁਸ਼ਬੂ ਸਾਵਨ ਸੁਖ ਦੇ ਨਾਲ। ਇਹਨਾਂ ਦੇ ਵਿਆਹ 'ਚ ਸਭ ਤੋਂ ਜ਼ਿਆਦਾ ਦਿਲਚਸਪ ਗੱਲ ਇਹ ਰਹੀ ਕਿ ਇਹਨਾਂ ਨੇ ਆਪਣੇ ਜੋ ਚੋਣਾਂ ਤੋਂ ਪਹਿਲਾਂ ਹਲਫਨਾਮਾ ਲਿਖਿਆ ਜਾਂਦਾ ਹੈ, ਉਸ ਵੇਲੇ ਇਹਨਾਂ ਨੇ ਆਪਣੇ ਅਕਾਊਂਟ 'ਚ ਸਿਰਫ 16 ਤੋਂ 18 ਹਜ਼ਾਰ ਰੁਪਏ ਦਿਖਾਏ ਸੀ ਤੇ ਪਰ ਇਹਨਾਂ ਦੀ ਜੋ ਪਤਨੀ ਹੈ ਉਹਨਾਂ ਕੋਲ 200 ਕਿੱਲੇ ਜ਼ਮੀਨ ਹੈ ਉਹਨਾਂ ਦੀ ਫੈਮਿਲੀ ਦੇ ਕੋਲ, ਪਰ ਇਹਨਾਂ ਕੋਲ ਜੋ ਐਮਐਲਏ ਨੇ ਸਾਡੇ, ਇਹਨਾਂ ਕੋਲ ਸਿਰਫ 18,000 ਰੁਪਏ ਆਪਣੇ ਅਕਾਊਂਟ 'ਚ ਸੀ ਤੇ ਇਸ ਤੋਂ ਇਲਾਵਾ ਇਹਨਾਂ ਤੇ 3 ਲੱਖ ਰੁਪਏ ਦਾ ਕਰਜ਼ਾ ਵੀ ਸੀ।